ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਠੀਕ ਠਾਕ ਹੋ? ਵਧੀਆ ਹੋ? ਤੇ ਮੈਂ ਵੀ ਠੀਕ ਹਾਂ। ਤੇ ਲੋ ਜੀ, ਇਹ ਹੈਗਾ ਜੀ ਸੁਬਾਹ ਦਾ ਟਾਈਮ, 5:30 ਦਾ ਟਾਈਮ ਨਾ, ਸੌਰੀ, 6:30 ਦਾ ਟਾਈਮ ਸੀ ਇਹ, 6:15 ਦਾ, 6:15 ਦਾ ਟਾਈਮ ਸੀ। ਸਰਦਾਰ ਜੀ ਦੁਕਾਨ ਤੇ ਜਾਣ ਵਾਸਤੇ ਪੱਗ ਬੰਨ੍ਹਦੇ ਸੀ ਤੇ ਸਰਦਾਰ ਜੀ ਨੇ ਪੱਗ ਬੰਨ੍ਹ ਲਈ ਆ ਤੇ ਬਾਕੀ ਜਰਾਬਾਂ ਜਰੂਬਾਂ ਪਾਉਂਦੇ ਸੀ ਤੇ ਮੈਨੂੰ ਜੋ ਮਤਲਬ ਕਿ ਚਾਹ ਵਗੈਰਾ ਪੀਤੀ ਸੀ, ਉਹ ਭਾਂਡੇ ਫੜਾਉਂਦੇ ਸੀ, ਮੈਂ ਬਾਹਰ ਰੱਖਿਆ। ਤੇ ਬੱਚਿਆਂ ਨੂੰ ਉਠਾ ਲਿਆ ਸੀ, ਬੱਚਿਆਂ ਨੇ ਦੁੱਧ ਵਗੈਰਾ ਪੀ ਲਿਆ ਸੀ ਤੇ ਫੇਰ ਸੌਂ ਗਏ ਤੀ। ਤੇ ਫਿਰ ਮੈਂ ਇੱਧਰ ਆ ਗਈ ਤੀ ਰਸੋਈ ਦੇ ਵਿੱਚ ਤੇ ਸਰਦਾਰ ਜੀ ਚਲੇ ਗਏ ਸੀ ਕੰਮ ਤੇ। ਤੇ ਮੈਂ ਆ ਕੇ ਲੱਗ ਗਈ ਸਭ ਤੋਂ ਪਹਿਲਾਂ ਤਾਂ ਭਾਂਡੇ ਚਿਣਨ ਰਸੋਈ 'ਚ। ਤੇ ਜਿਹੜੇ ਭਾਂਡੇ ਰਾਤ ਦੇ ਮਾਂਜੇ ਪਏ ਸੀ ਟੋਕਰੇ ਦੇ ਵਿੱਚ, ਫਿਰ ਮੈਂ ਉਹ ਚਿਣੇ ਨੇ। ਤੇ ਦੇਖੋ ਜੀ, ਇਹ ਕੜਾਹੀ ਆ, ਇਹ ਕੜਾਹੀ ਮੈਂ ਹੁਣ ਲਈ ਆ। ਤੇ ਦੇਖੋ, ਬਹੁਤ ਸੋਹਣਾ ਫਰਾਈ ਪੈਨ ਹੈ ਇਹ ਤੇ ਹੈਵੀ ਵੀ ਬਹੁਤ ਜ਼ਿਆਦਾ ਆ। ਇਹਦੇ ਵਿੱਚ ਮਤਲਬ ਕਿ ਜਦੋਂ ਆਪਾਂ ਘਿਓ ਵਗੈਰਾ ਬਣਾਉਂਦੇ ਆ, ਉਹ ਵੀ ਮਤਲਬ ਕਿ ਵਧੀਆ ਬਣ ਜਿਆ ਕਰੂਗਾ ਤੇ ਨਾ ਨੀਚੇ ਨਹੀਂ ਲੱਗਿਆ ਕਰੂਗਾ। ਤੇ ਇਸ ਤੋਂ ਬਾਅਦ ਚੜ੍ਹ ਗਿਆ ਸੀ ਦਿਨ ਤੇ ਮੈਂ ਲੱਗ ਗਈ ਸੀ ਝਾੜੂ ਕੱਢਣ ਜੀ। ਤੇ ਝਾੜੂ ਕੱਢਣ ਨੂੰ ਫਿਰ ਵੀ ਟਾਈਮ ਤਾਂ ਲੱਗੀ ਜਾਂਦਾ ਹੁੰਦਾ ਹਨਾ, ਇਕੱਲੀ ਕਰਕੇ ਕੰਮ ਬਹੁਤ ਜ਼ਿਆਦਾ ਹੋ ਜਾਂਦੇ ਨੇ।
ਸਿਮਰਨ, ਖੜਾ
ਤੇ ਲੋ ਜੀ, ਵਿਹੜਾ ਵਗੈਰਾ ਸੁੰਬਰ ਦਿੱਤਾ ਸੀ, ਹੁਣ ਆ ਗਏ ਸੀ ਆਪਾਂ ਕਮਰੇ ਦੇ ਵਿੱਚ।
ਸਿਮਰਨ, ਓਏ ਸਿੰਮੂ।
ਤੇ ਸਿਮਰ ਨੂੰ ਮੈਂ ਕਿਹਾ ਉੱਠ ਖੜ੍ਹ ਛੇਤੀ ਹਨਾ, ਵੀ ਫਟਾਫਟ ਮੈਂ ਕਮਰਾ ਵੀ ਛੇਤੀ ਸਫਾਈ ਕਰ ਦੇਵਾਂ, ਕਿਉਂਕਿ ਫਿਰ ਮੈਂ ਰੋਟੀ ਵਗੈਰਾ ਲਾਉਣੀ ਆ ਤੇ ਬਾਕੀ ਕੱਪੜੇ ਮਸ਼ੀਨ 'ਚ ਪਾਉਣੇ ਨੇ, ਕਣਕ ਵੀ ਧੋਣ ਵਾਲੀ ਵੀ ਪਈ ਸੀ। ਤੇ ਸਿਮਰਨ ਦੇਖੋ ਉੱਠ ਕੇ ਫੇਰ ਪੈ ਗਿਆ ਸੀ। ਤੇ ਫਿਰ ਮੈਂ ਚੱਦਰ ਚੁੱਦਰ ਵਿਛਾ ਕੇ ਬੈੱਡ ਦੀ, ਫਿਰ ਮੈਂ ਕਿਹਾ ਸਭ ਤੋਂ ਪਹਿਲਾਂ ਤਾਂ ਮੈਂ ਕੰਬਲ ਚੱਕਦੀ ਹਾਂ। ਤੇ ਕੰਬਲ ਮੈਂ ਚੱਕ ਦਿੱਤਾ ਸੀ। ਦੇਖੋ ਕੀ ਕੁਛ ਕਰੀ ਜਾਂਦਾ ਸਿਮਰਨ ਬੈਠਾ। ਤੇ ਦੇਖੋ ਜੀ, ਇੱਕ ਤਾਂ ਠੰਡ ਬਹੁਤ ਜ਼ਿਆਦਾ ਆ ਹਨਾ, ਠੰਡ ਜ਼ਿਆਦਾ ਹੋਣ ਕਰਕੇ ਕੰਮ ਫਟਾਫਟ ਇਕੱਲੀ ਤੋਂ ਹੁੰਦੇ ਵੀ ਨਹੀਂ ਤੇ ਨਾ ਹੀ ਕੋਈ ਹੈਲਪ ਕਰਾਉਣਾ। ਬੱਚੇ ਤਾਂ ਹੈਲਪ ਕਿੱਥੇ ਕਰਾਉਂਦੇ ਨੇ ਹਨਾ, ਫਿਰ ਵੀ ਸਵੇਰ ਦੇ ਟਾਈਮ ਬੱਚਿਆਂ ਨੂੰ ਇੱਦਾਂ ਹੁੰਦਾ ਵੀ ਚੱਲ ਪਏ ਪਏ ਰਹਿੰਦੇ ਆ। ਦੇਖੋ ਹੁਣ ਦੇਖ ਲਓ, ਇੱਧਰ ਸਰ੍ਹਾਣਾ ਲੈ ਕੇ ਪੈ ਗਿਆ, ਕੀ ਕਹੇ ਦੱਸ ਹਨਾ। ਤੇ ਮੈਂ ਕੰਬਲ ਚੱਕ ਦਿੱਤੇ ਸੀ ਤਾਂ ਇਹ ਉੱਠਿਆ। ਜੇ ਮੈਂ ਕੰਬਲ ਨਾ ਚੱਕਦੀ ਨਾ, ਫਿਰ ਇਹਨੇ ਕੰਬਲ ਦੇ ਵਿੱਚੋਂ ਉੱਠਣਾ ਨਹੀਂ ਸੀ। ਤੇ ਇਸ ਲਈ ਮੈਂ ਫਟਾਫਟ ਸਾਰੇ ਕੰਬਲ ਦੀ ਤਹਿ ਲਗਾ ਦਿੱਤੀ ਤੇ ਗੱਦਾ ਇਕੱਠਾ ਕਰਕੇ ਤੇ ਗੱਦੇ ਉੱਤੇ ਚਾਦਰ ਵਿਛਾ ਕੇ ਗੱਦਾ ਵੀ ਇੱਕ ਪਾਸੇ ਕਰ ਦਿੱਤਾ ਸੀ ਮੈਂ। ਤੇ ਫਿਰ ਇਸ ਤੋਂ ਬਾਅਦ ਜੋ ਮਤਲਬ ਕਿ ਸਮਾਨ ਦੀ ਚੱਕ ਧਰ ਕਰਨ ਵਾਲੀ ਪਈ ਸੀ, ਉਹ ਸਾਰੀ ਮੈਂ ਕਰੀ ਫਟਾਫਟ। ਤੇ ਲੋ ਜੀ, ਇੱਧਰ ਆਪਣੀ ਗੱਦੇ ਤੇ ਚਾਦਰ ਵੀ ਵਿਛ ਗਈ ਆ ਤੇ ਸਾਰੀ ਚੱਕ ਧਰ ਹੋ ਗਈ ਸੀ। ਤੇ ਫਿਰ ਮੈਂ ਲੱਗ ਗਈ ਸੀ ਹੁਣ ਝਾੜੂ ਕੱਢਣ। ਤੇ ਇੱਧਰ ਸਿਮਰਨ ਨੂੰ ਲਾਤਾ ਸੀ ਮੈਂ ਪੜ੍ਹਨ ਵਾਸਤੇ। ਸਰਦਾਰ ਜੀਆਂ ਦਾ ਫੋਨ ਆਇਆ ਸੀ, ਕਹਿੰਦੇ ਸਿਮਰਨ ਉੱਠਿਆ ਕਿ ਨਾ? ਮੈਂ ਕਿਹਾ ਨਹੀਂ, ਪੜ੍ਹਨ ਲੱਗ ਗਿਆ। ਸਿਮਰਨ ਲੱਗ ਗਿਆ ਸੀ ਪੜ੍ਹਨ। ਪਾਣੀ ਮੈਂ ਗਰਮ ਦਿੱਤਾ ਸੀ ਲਾਹ ਬੱਚਿਆਂ ਵਾਸਤੇ ਤੇ ਝਾੜੂ ਮੇਰਾ ਸਾਰਾ ਨਿਕਲ ਗਿਆ ਸੀ। ਤੇ ਫਿਰ ਜੋ ਕੂੜਾ ਹੈਗਾ ਸੀ, ਲੀਰਾਂ ਵਗੈਰਾ, ਉਹ ਮੈਂ ਡਸਟਬਿਨ 'ਚ ਪਾ ਦਿੱਤੀਆਂ ਸੀ। ਮੈਂ ਕਿਹਾ ਚੱਲ ਗੁਆਂਢੀਆਂ ਦੇ ਆਵਾਂਗੇ ਹਨਾ। ਤੇ ਇਸ ਤੋਂ ਬਾਅਦ ਫਿਰ ਮੈਂ ਲੱਗ ਗਈ ਸੀ ਜੀ ਵਿਹੜੇ 'ਚ ਪੋਚਾ ਲਗਾਉਣ। ਮੈਂ ਕਿਹਾ ਪੋਚੇ ਦਾ ਕੰਮ ਵੀ ਚਲੋ ਨਿਬੜਦਾ, ਨਿਬੜ ਜਾਂਦੇ। ਚਲ ਪੋਚਾ ਲਗਾਉਣ ਤੋਂ ਬਾਅਦ ਦੇ ਵਿੱਚ ਫਿਰ ਮੈਂ ਲੱਗੀ ਸੀ ਰੋਟੀ ਟੁੱਕ ਦਾ ਕੰਮ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਆ। ਤੇ ਲੋ ਜੀ, ਸਵੇਰ ਦਾ ਟਾਈਮ ਹੈ ਇਹ, ਝਾੜੂ ਪੋਚੇ ਦਾ ਮੈਂਨੇ ਕੰਮ ਨਿਬੇੜ ਦਿੱਤਾ ਤੇ ਰਸੋਈ ਦੇ ਵਿੱਚ ਪੋਚਾ ਲਾਉਣਾ ਰਹਿ ਗਿਆ ਮੇਰਾ, ਝਾੜੂ ਵਗੈਰਾ ਕੱਢ ਦਿੱਤਾ ਤੇ ਇੱਕ ਕਮਰੇ 'ਚ। ਤੇ ਹੁਣ ਮੈਂ ਲੱਗੀ ਹਾਂ ਜੀ ਮੇਥੇ ਡੁੰਗਣ। ਬੱਚੇ ਕਹਿੰਦੇ ਮੇਥੇ ਵਾਲੀ ਰੋਟੀਆਂ ਬਣਾ ਕੇ ਦਿਓ, ਸਰਦਾਰ ਜੀ ਕਹਿੰਦੇ ਮੇਥੇ ਵਾਲੀਆਂ ਬਣਾ ਕੇ ਦਿਓ, ਕਿਉਂਕਿ ਮੇਥੇ ਵਾਲੀ ਰੋਟੀਆਂ ਨੂੰ ਬਣਾਏ ਨੂੰ ਬਹੁਤ ਦਿਨ ਹੋ ਗਏ। ਤੇ ਇਸ ਲਈ ਫਿਰ ਮੈਂ ਕਿਹਾ ਚੱਲ ਅੱਜ ਮੇਥੇ ਵਾਲੀ ਬਣਾ ਲੈਂਦੀ ਹਾਂ। ਰਾਤ ਮੈਂ ਸਬਜ਼ੀ ਬਣਾਈ ਸੀ ਜੀ ਗਾਜਰਾਂ ਮੇਥਿਆਂ ਦੀ, ਬਹੁਤ ਜ਼ਿਆਦਾ ਸਵਾਦ ਬਣੀ ਸੀ। ਤੇ ਦੁਪਹਿਰ ਨੂੰ ਵੀ ਆਪਣੀ ਪਈ ਹੈ ਸਬਜ਼ੀ। ਤੇ ਹੁਣ ਮੈਂ ਕਿਹਾ ਚੱਲ ਸੁਬਾਹ ਲਾ ਦਿੰਦੀ ਹਾਂ ਮੈਂ ਮੇਥੇ ਵਾਲੀਆਂ ਰੋਟੀਆਂ। ਲੋ ਜੀ, ਇੱਧਰ ਧਰੀ ਹੋਈ ਆ ਆਪਣੀ ਚਾਹ ਤੇ ਇੱਧਰ ਮੈਂ ਡੁੰਗਲੇ ਥੋੜੇ ਜਿਹੇ ਰਹਿ ਗਏ ਮੇਥੇ ਤੇ ਥੋੜੇ ਜਿਹੇ ਮੈਂ ਡੁੰਗਲੇ ਨੇ ਤੇ ਮੈਂ ਹੁਣ ਫਟਾਫਟ ਲੱਗੀ ਪਈ ਆ ਕਰਨ ਕਿਉਂਕਿ ਲੇਟ ਹੋ ਗਈ। ਲੋ ਜੀ, ਆਪਾਂ ਨੇ ਆਟਾ ਗੁੰਨ ਲਿਆ, ਹੁਣ ਰੋਟੀ ਲਾਉਂਦੇ ਆ ਫਟਾਫਟ। ਸਰਦਾਰ ਜੀ ਦੇ ਆਉਣ ਤੋਂ ਪਹਿਲਾਂ ਫਟਾਫਟ ਰੋਟੀ ਲਾ ਦਾਂ। ਲੇਟ ਮੈਂ ਅੱਜ ਤਾਂ ਹੋ ਗਈ ਆ ਕਿਉਂਕਿ ਬਾਹਰੋਂ ਮੈਂ ਲੱਗ ਗਈ ਸੀ ਬੀਹੀ ਸੁੰਬਰਨ, ਸਾਰੀ ਬੀਹੀ ਸੁੰਬਰੀ ਆ, ਬਹੁਤ ਜ਼ਿਆਦਾ ਖਰਾਬ ਹੋਈ ਪਈ ਸੀ। ਮੈਂ ਕਿਹਾ ਸੁੰਬਰ ਦਾ, ਬਹੁਤ ਦਿਨ ਹੋ ਗਏ ਸੁੰਬਰੀ ਨੂੰ, ਤੇ ਇਸ ਲਈ ਟਾਈਮ ਲੱਗ ਗਿਆ ਮੈਨੂੰ। ਹਲੇ ਮੇਰੀ ਕਣਕ ਧੋਣ ਵਾਲੀ ਪਈ ਆ, ਰੋਟੀ ਲਾ ਕੇ ਫੇਰ ਕਣਕ ਧੋਵਾਂਗੀ। ਖਾ ਪੀ ਕੇ ਰੋਟੀ। ਕੱਪੜੇ ਤਾਂ ਮੇਰੇ ਡੇਲੀ ਦੇ ਹੁੰਦੇ ਨੇ ਕਿਉਂਕਿ ਬੱਚਿਆਂ ਦੀ ਡਰੈਸ ਵਗੈਰਾ ਹੁੰਦੀ ਆ ਨਾਲ, ਇਸ ਲਈ ਡੇਲੀ ਕੱਪੜੇ ਧੋਣੇ ਪੈਂਦੇ ਨੇ। ਚਲੋ ਜੀ, ਹੁਣ ਲੱਗਦੇ ਆਪਾਂ ਰੋਟੀ। ਪਹਿਲਾਂ ਕਰਦੇ ਸਰਦਾਰ ਜੀ ਨੂੰ ਫੋਨ, ਸਰਦਾਰ ਜੀ ਰੋਟੀ ਖਾ ਲੈਣਗੇ ਆ ਕੇ ਗਰਮ ਗਰਮ। ਤੇ ਲੋ ਜੀ, ਰੋਟੀ ਵਗੈਰਾ ਆਪਣਾ ਸਾਰਾ ਨਿਬੜ ਗਿਆ ਸੀ, ਖਾ ਵੀ ਲਈ ਸੀ, ਖਵਾ ਵੀ ਦਿੱਤੀ ਸੀ। ਤੇ ਮੈਂ ਲੱਗ ਗਈ ਸੀ ਭਾਂਡੇ ਮਾਂਜਣ। ਤੇ ਇਸ ਤੋਂ ਭਾਂਡੇ ਮਾਂਜਣ ਤੋਂ ਬਾਅਦ ਫਿਰ ਮੈਂ ਲੱਗ ਗਈ ਸੀ ਕਣਕ ਧੋਣ। ਤੇ ਮਸ਼ੀਨ 'ਚ ਮੈਂ ਦਿੱਤੇ ਸੀ ਕੱਪੜੇ ਪਾ ਧੋਣ ਵਾਲੇ ਤੇ ਕਣਕ ਫਟਾਫਟ ਧੋਣ ਲੱਗੀ ਪਈ ਸੀ। ਮੈਂ ਕਿਹਾ ਚੱਲ ਐਂ ਵੀ ਥੋੜ੍ਹੀ ਧੁੱਪ ਤਾਂ ਲੱਗ ਜੂ, ਐਂ ਵੀ ਥੋੜ੍ਹੀ ਚੱਲ ਧੁੱਪ ਲੱਗਣ ਨਾਲ ਇੰਨਾ ਕਣਕ ਸੁੱਕ ਜੂਗੀ। ਤੇ ਇੱਧਰ ਆ ਗਏ ਸਰਦਾਰ ਜੀ ਪਾਣੀ ਪੀਣ ਵਾਸਤੇ ਤੇ ਸਰਦਾਰ ਜੀ ਨੇ ਪਾਣੀ ਪੀ ਲਿਆ ਸੀ ਕਿਉਂਕਿ ਮੇਥੇ ਵਾਲੀਆਂ ਰੋਟੀਆਂ ਖਾਧੀਆਂ ਹੋਈਆਂ ਸੀ, ਭੁੱਖ ਤਾਂ ਲੱਗਣੀ ਓ ਸੀ ਹੈ ਨਾ। ਮੈਨੂੰ ਵੀ ਪਿਆਸ ਲੱਗੀ, ਫਿਰ ਮੈਂ ਵੀ ਪਾਣੀ ਪੀ ਲਿਆ। ਤੇ ਇਸ ਤੋਂ ਬਾਅਦ ਕਣਕ ਧੋ ਲਈ ਸੀ ਮੈਨੇ, ਫਿਰ ਮੈਂ ਲੱਗ ਗਈ ਸੀ ਕੱਪੜੇ ਧੋਣ ਕਿਉਂਕਿ ਕੱਪੜੇ ਬਹੁਤ ਜ਼ਿਆਦਾ ਹੋਏ ਪਏ ਸੀ। ਤੇ ਕੱਪੜੇ ਮੈਂ ਫਟਾਫਟ ਘਚੱਲ ਦਿੱਤੇ ਸੀ ਤੇ ਇੱਕ ਪਾਸੇ ਮਸ਼ੀਨ 'ਚ ਸੁਕਾ ਕੇ ਕੱਪੜੇ ਫਟਾਫਟ ਮੈਂ ਕਿਹਾ ਚੱਲ ਤਾਰ 'ਤੇ ਵੀ ਸੁੱਕਣੇ ਪਾ ਦੂੰਗੀ ਹੈ ਨਾ, ਕੰਮ ਜਲਦੀ ਨਿਬੜ ਜੂਗਾ। ਤੇ ਬੱਚਿਆਂ ਦੀ ਵੈਨ ਵੀ ਆਉਣ ਲੱਗ ਗਈ ਸੀ 8:45 ਵਜੇ, ਇਸ ਲਈ ਫਿਰ ਮੈਂ ਸਭ ਤੋਂ ਪਹਿਲਾਂ ਮੈਂ ਕਿਹਾ ਚੱਲ ਝਾੜੂ ਪੋਚੇ ਦਾ ਨਿਬੇੜ ਕੇ ਕੱਪੜੇ ਵਗੈਰਾ ਬਾਅਦ 'ਚ ਧੋਤੇ ਜਾਣਗੇ, ਇਸ ਲਈ ਮੈਂ ਸਭ ਤੋਂ ਪਹਿਲਾਂ ਝਾੜੂ ਹੀ ਲੱਗ ਜਾਂਦੀ ਹੁੰਦੀ ਹਾਂ ਕੱਢਣ ਉੱਠਦੇ ਸਾਰ ਸਵੇਰੇ। ਤੇ ਲੋ ਜੀ, ਕੱਪੜੇ ਵਗੈਰਾ ਆਪਣੇ ਸਾਰੇ ਧੋਤੇ ਗਏ ਸੀ ਤੇ ਹੁਣ ਮੈਂ ਲੱਗ ਗਈ ਸੀ ਕੱਪੜੇ ਸੁੱਕਣੇ ਪਾਉਣ। ਤੇ ਕੱਪੜੇ ਸੁੱਕਣੇ ਪਾਉਣ ਤੋਂ ਬਾਅਦ ਦੇ ਵਿੱਚ ਫਿਰ ਮੈਂ ਜਿਹੜੀ ਆਪਣੀ ਕਣਕ ਹੋਊਗੀ ਉਹ ਮੈਂ ਸੁਕਾਊਂਗੀ ਹੈ ਨਾ। ਤੇ ਦੇਖੋ ਜੀ, ਜੇ ਤਾਂ ਹੋਣ ਦੋ ਜਣੀਆਂ ਫਿਰ ਤਾਂ ਕੰਮ ਜਲਦੀ ਹੋ ਜਾਂਦਾ, ਜੇ ਇਕੱਲੀ ਤੋਂ ਫਿਰ ਤਾਂ ਟਾਈਮ ਲੱਗਦੀ ਹੈ ਕੰਮਾਂ ਨੂੰ ਹੈ ਨਾ। ਤੇ ਠੰਡ ਵੀ ਬਹੁਤ ਜ਼ਿਆਦਾ ਸੀ ਹੈ ਨਾ, ਤੇ ਇੱਕ ਅੱਜ ਬੱਦਲਵਾਈ ਬਾਹਲੀ ਜ਼ਿਆਦਾ ਸੀ ਇਸ ਕਰਕੇ। ਤੇ ਲੋ ਜੀ, ਇੱਧਰ ਮੈਂ ਮੰਜੇ ਦੇ ਉੱਤੇ ਜੇ ਕਣਕ ਸੁਕਾਈ ਤੇ ਉਹ ਮੈਂ ਘੜੀਸ ਕੇ ਮੰਜੇ ਤੇ ਕਣਕ ਸਾਰੀ ਇਹ ਤੇ ਪੱਲੀ ਤੇ ਪਾਈ ਤੇ ਮੰਜਾ ਮੈਂ ਕਰ ਦਿੱਤਾ ਖੜ੍ਹਾ।
ਤੇ ਹੁਣ ਮੈਂ ਇੱਕ ਪਾਸੇ ਮੰਜਾ ਕਰ ਕਰ ਕਰਕੇ ਸਾਰੀ ਕਣਕ ਵਿਛਾ ਦੂੰਗੀ ਸਾਰੀ, ਜੋ ਮਾੜੀ ਮੋਟੀ ਧੁੱਪ ਹੈਗੀ ਆ, ਸੇਕ ਲੱਗ ਜੂਗਾ ਚੱਲ ਮੈਂ ਕਿਹਾ ਕਣਕ ਨੂੰ, ਹਨਾ। ਤੇ ਬਾਕੀ ਇਹ ਸੀ ਆਪਣੀ ਅੱਜ ਦੀ ਵੀਡੀਓ। ਜੋ ਵੀ ਮੇਰੇ ਚੈਨਲ ਤੇ ਪਹਿਲੀ ਵਾਰ ਨਿਊ ਹੈ, ਪਲੀਜ਼ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਕਮੈਂਟ ਕਰਕੇ ਜਰੂਰ ਦੱਸਣਾ ਤੁਹਾਨੂੰ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ ਆ। ਤੇ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਵੀਡੀਓ ਪੂਰੀ ਵਧੀਆ ਲੱਗੀ ਹੋਊਗੀ। ਤੇ ਬਾਕੀ ਜੀ ਜੇਕਰ ਵੀਡੀਓ ਦੇ ਵਿੱਚ ਮਤਲਬ ਕਿ ਤੁਹਾਨੂੰ ਕਿੱਦਾਂ ਦੀ ਵੀਡੀਓ ਪਸੰਦ ਆ, ਉਹ ਵੀ ਕਮੈਂਟ ਜ਼ਰੂਰ ਕਰਿਆ ਕਰੋ ਤੇ ਲਾਈਕ ਜ਼ਰੂਰ ਕਰਿਆ ਕਰੋ। ਜੋ ਵੀ ਮੇਰੇ ਚੈਨਲ ਤੇ ਪਹਿਲੀ ਵਾਰ ਆਉਂਦਾ, ਪਲੀਜ਼ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਇੱਕ ਹੋਰ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।